ਅਹ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਔਰ ਅਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਜਿਹੜੀ ਇਹ ਨਸ਼ਾ ਦੀ ਬਿਮਾਰੀ ਹੈ ਨਾ ਜੀ, ਇਹਨੂੰ ਜੜ੍ਹੋਂ ਖਤਮ ਕਰਾਂਗੇ। ਤੇ ਅਸੀਂ ਬਹੁਤ ਸਾਰੀਆਂ, ਜਿਵੇਂ ਕਿਸਾਨਾਂ ਨੂੰ ਪਾਣੀ ਦੇਣਾ ਸੀ, ਦਿਨੇ ਬਿਜਲੀ ਦੇਣੀ ਸੀ, ਮੁਹੱਲਾ ਕਲੀਨਿਕ ਬਣਾਉਣੇ ਸੀ ਔਰ ਬ- ਘਰਾਂ ਦੀ ਬਿਜਲੀ ਮਾਫ ਕਰਨੀ ਸੀ, ਬਹੁਤ ਸਾਰੇ ਵਾਅਦੇ ਅਸੀਂ ਪੂਰੇ ਕੀਤੇ ਆ। ਤੇ ਹੁਣ ਸਾਡੀ ਜਿਹੜੀ ਵਾਰੀ ਆਈ ਆ, ਉਹ ਹੈਗੀ ਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ। ਇਹਦੇ ਵਿੱਚ ਦੋ ਕੰਮ ਅਸੀਂ ਕਰ ਰਹੇ ਹਾਂ। ਇੱਕ ਤਾਂ ਬੰਦੇ ਉਹ ਆ ਜਿਹੜੇ ਨਸ਼ਾ ਕਰਦੇ ਆ, ਉਹ ਮਰੀਜ਼ ਹੈ, ਉਹ ਵਿਕਟਮ ਹੈ, ਉਹ ਇੱਕ ਦਲਦਲ 'ਚ ਫਸੇ ਹੋਏ ਆ। ਉਹਨਾਂ ਦੇ ਵਾਸਤੇ ਅਸੀਂ ਜਿਹੜਾ ਹੈਗਾ ਉਹਨਾਂ ਦਾ ਇਲਾਜ ਕਰਾਂਗੇ, ਦਵਾਈ ਦਿਆਂਗੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਕੋਈ ਕੰਮ ਧੰਦੇ ਤੇ ਲਾਵਾਂਗੇ, ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਮੁੜ ਕੇ ਲੀਹ ਤੇ ਲੈ ਕੇ ਆਵਾਂਗੇ। ਦੂਜੇ ਹੈਗੇ ਜਿਹੜੇ ਨਸ਼ਾ ਵੇਚਣ ਵਾਲੇ, ਜਿਹੜੇ ਨਸ਼ੇ ਦੇ ਵਪਾਰੀ ਆ, ਉਹ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਹੇ ਆ ਤੇ ਅਸੀਂ ਉਹਨਾਂ ਨੂੰ ਬਰਬਾਦ ਕਰਾਂਗੇ। ਜਿਹੜੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰਦੇ, ਉਹਨਾਂ ਨਾਲ ਕੋਈ ਸਿੰਪਥੀ ਨਹੀਂ ਹੈ ਜੀ। ਉਹਨਾਂ ਨੇ ਜੇ ਕੋਈ ਪਾਪ ਕਰਕੇ, ਪਾਪ ਦੀ ਕਮਾਈ ਨਾਲ ਕੋਈ ਮਕਾਨ ਵੀ ਬਣਾਇਆ ਜਾਂ ਕੋਈ ਪ੍ਰਾਪਰਟੀ ਖਰੀਦੀ ਹੈ, ਉਹ ਵੀ ਜ਼ਬਤ ਹੋ ਰਹੀਆਂ ਔਰ ਹੋਣਗੀਆਂ ਉਹਨਾਂ ਦੀਆਂ। ਬਹੁਤ ਸਾਰੇ ਪੰਜਾਬ ਭੱਜ ਕੇ ਛੱਡ ਰਹੇ ਆ ਔਰ ਛੱਡ ਜਾਣਗੇ ਉਹ, ਇਸੇ 'ਚ ਉਹਨਾਂ ਦੀ ਭਲਾਈ ਹੈ। ਇਸ ਤੋਂ ਵੀ ਬਿਹਤਰ ਹੋਏਗਾ ਕਿ ਇਹ ਵਾਲਾ ਧੰਦਾ ਛੱਡ ਦੇਣ ਉਹ। ਜੇ ਉਹ ਸੋਚਦੇ ਆ ਕਿ ਮੁੜ ਕੇ ਕਦੇ ਪੰਜਾਬ 'ਚ ਆ ਕੇ ਜੀ ਸਕਣਗੇ, ਨਹੀਂ ਜੀਣ ਦਿਆਂਗੇ ਉਹਨਾਂ ਨੂੰ। ਜੇ ਉਹ ਸਾਡੇ ਬੱਚਿਆਂ ਨੂੰ ਨਹੀਂ ਜੀਣ ਦੇਣਗੇ, ਅਸੀਂ ਉਹਨਾਂ ਨੂੰ ਜੀਣ ਦਿਆਂਗੇ। ਇੱਕ ਗੱਲ ਮੈਂ ਕਹਿਣੀ ਚਾਹੁੰਦਾ ਤੁਹਾਨੂੰ, ਸ਼ਾਇਦ ਤੁਸੀਂ ਪੱਤਰਕਾਰ ਪੁਰਾਣੇ ਹੋ, ਦੋ ਹਜ਼ਾਰ ਅਠਾਰਾਂ 'ਚ ਵੀ ਪੱਤਰਕਾਰੀ ਕਰਦੇ ਸੀ ਨਾ?
ਹਾਂਜੀ ਹਾਂਜੀ।
ਤੁਹਾਨੂੰ ਯਾਦ ਹੈ, ਇੱਕ ਲੇਡੀ ਦੇ ਘਰ ਗਏ ਸੀ ਅਸੀਂ, ਠੀਕ ਹੈ ਜੀ, ਉਹਦੇ ਉਹਦੇ ਘਰ ਵਾਲੇ ਦੀ ਡੈਥ ਹੋਈ ਸੀ। ਮੈਨੂੰ ਮੈਨੂੰ ਮੈਂ ਉਦੋਂ ਪਾਰਟੀ ਦਾ ਪ੍ਰਧਾਨ ਹੁੰਦਾ ਸੀ। ਅਸੀਂ ਉਹਦੇ ਘਰੇ ਗਏ ਸੀਗੇ, ਉਹਦਾ ਹਸਬੈਂਡ ਮਰ ਗਿਆ, ਉਹਦੇ ਦੋਸਤਾਂ ਨੇ ਉਹਨੂੰ ਐਕਸਪਲੋਇਟ ਕਰਨਾ ਸ਼ੁਰੂ ਕਰਤਾ, ਫਿਰ ਉਹਦੀ ਕੁੜੀ ਨੂੰ ਐਕਸਪਲੋਇਟ ਕਰਨਾ ਸ਼ੁਰੂ ਕਰਤਾ। ਇੱਕ ਤੁਹਾਡਾ ਕੋਟਕਪੂਰੇ 'ਚ ਬੰਦਾ ਸੀ ਜਿਹੜਾ ਉਹ ਢੇਰਾਂ 'ਚ ਮਰ ਗਿਆ, ਮੈਂ ਉਦੋਂ ਵੀ ਆਇਆ ਸੀ। ਮੈਂ ਬੜੀ ਵਾਰੀ ਆਇਆ ਕੋਟਕਪੂਰੇ, ਜਿੱਥੇ ਜਿੱਥੇ ਪੰਜਾਬ ਦੇ ਵਿੱਚ ਜ਼ਿਆਦਾ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ, ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਤੁਹਾਡਾ ਫਰੀਦਕੋਟ, ਕੋਟਕਪੂਰਾ ਉਹਨਾਂ ਦੇ ਵਿੱਚ ਆਉਂਦਾ। ਤੇ ਅਸੀਂ ਆਪਣੇ ਜਵਾਨ ਜਵਾਕ ਮਰਨ ਨਹੀਂ ਦੇਣੇ, ਅਸੀਂ ਆਪਣੀਆਂ ਔਰਤਾਂ ਦੀ ਆਬਰੂ ਇੱਜ਼ਤ ਆਬਰੂ ਲੁੱਟਣ ਨਹੀਂ ਦੇਣੀ, ਠੀਕ ਹੈ ਜੀ। ਉਹਦੇ ਬਾਅਦ ਇਹ ਬਹੁਤ ਜ਼ਰੂਰੀ ਹੈ, ਪੰਜਾਬ ਦੀ ਦੁੱਖ ਦੀ ਰਗ ਹੈ ਔਰ ਸਾਡੀ ਸਰਕਾਰ ਨੇ ਪੱਕਾ ਇਸ ਵਾਰੀ ਕੀਤਾ ਕਿ ਅਸੀਂ ਇਹਨੂੰ ਜੜ੍ਹੋਂ ਪੁੱਟਾਂਗੇ ਇਹਨੂੰ ਔਰ ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਜਿਉਂਦੇ, ਅਸੀਂ ਉਹਨਾਂ ਨੂੰ ਚੈਨ ਨਾਲ ਜਿਊਣ ਨਹੀਂ ਦਿਆਂਗੇ, ਰਹਿਣ ਨਹੀਂ ਦਿਆਂਗੇ, ਉਹਨਾਂ ਨੂੰ ਬਰਬਾਦ ਕਰਕੇ ਰੱਖਾਂਗੇ, ਪੰਜਾਬ ਨੂੰ ਬਰਬਾਦ ਨਹੀਂ ਹੋਣ ਦਿਆਂਗੇ।
ਸਰ, ਕੋਈ ਡਿਪਾਰਟਮੈਂਟਾਂ ਦੇ ਲੋਕ ਜਿਵੇਂ ਰਲੇ ਹੋਏ ਹੁੰਦੇ ਨੇ, ਮਤਲਬ ਲਾਈਕ ਪੁਲਿਸ ਡਿਪਾਰਟਮੈਂਟ ਦਾ, ਕਿ ਕਦੀ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਇਸ ਜਗ੍ਹਾ ਰੇਡ ਕਰਨ ਜਾਣਾ ਹੈ, ਤਾਂ ਪਹਿਲਾਂ ਹੀ ਦੱਸੇ ਜਾਂਦੇ, ਫਿਰ ਉਹ ਬੰਦੇ ਫੜੇ ਵੀ ਨਹੀਂ ਜਾਂਦੇ।
ਪਹਿਲਾਂ ਹੀ ਇਤਲਾਹ ਮਿਲ ਜਾਂਦੀ ਹੈ।
ਪਹਿਲਾਂ ਇਤਲਾਹ ਹੋ ਜਾਂਦੀ ਹੈ।
ਇਹ ਪੁਰਾਣੀਆਂ ਗੱਲਾਂ ਹੋ ਗਈਆਂ ਜੀ।
ਨਹੀਂ ਜੀ, ਨਵੀਂ।
ਅੱਜ ਵੀ ਤਾਲੇ ਲੱਗੇ ਹੋਏ ਸੀ ਜੀ, ਅੱਜ ਵੀ ਤਾਲੇ
ਕੋਈ ਗੱਲ ਨਹੀਂ। ਦੇਖੋ, ਜਿਹੜਾ ਤੁਹਾਡਾ ਪਾਕਿਸਤਾਨ ਦਾ ਬਾਰਡਰ ਹੈ, ਬਹੁਤ ਦੂਰ ਨਹੀਂ ਹੈ, ਉੱਥੋਂ ਡਰੋਨਸ ਰਾਹੀਂ ਨਸ਼ਾ ਭੇਜ ਰਿਹਾ ਇੱਧਰ ਨੂੰ ਉਹ। ਉਹਨਾਂ ਦੇ ਨਾਲ ਵੀ ਨਜਿੱਠਾਂਗੇ। ਕੁਦਰਤੀ ਗੱਲ ਹੈ, ਕੁਝ ਦੁਸ਼ਮਣ ਅੰਦਰ ਵੀ ਹੈਗੇ, ਕੁਝ ਦੁਸ਼ਮਣ ਕਿਸੇ ਮਹਿਕਮੇ 'ਚ ਵੀ ਹੋਣਗੇ ਜੀ। ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੇਲੇ ਇੱਕ ਜਿਹੜੇ ਸੀਗੀ ਤੁਹਾਡੀ ਪੋਲੀਟੀਸ਼ੀਅਨ ਪੁਲਿਸ ਕ੍ਰਿਮੀਨਲ ਨੈਕਸਸ ਸੀਗੀ, ਉਹ ਸਮੈਸ਼ ਹੋ ਗਈ ਆ। ਹੁਣ ਸਾਡਾ ਕੋਈ ਜਿਹੜਾ ਪੋਲੀਟੀਸ਼ੀਅਨ ਹੈ, ਜੇ ਉਹ ਕੋਈ ਹੋਏਗਾ ਤਾਂ ਬਚੇਗਾ ਨਹੀਂ ਉਹ। ਇਸ ਵੇਲੇ ਪੋਲੀਟੀਸ਼ੀਅਨ ਇਨਵੋਲਵ ਨਹੀਂ ਹੈ। ਪੁਲਿਸ ਜਿਹੜੀ ਸਾਡੀ ਹੈਗੀ ਆ ਬਾਈ ਐਂਡ ਲਾਰਜ ਫ੍ਰੀ ਹੈ। ਲੋਕਲ ਲੈਵਲ ਤੇ ਪ੍ਰੋਬਲਮ ਹੋ ਸਕਦੀ ਹੈ, ਕੋਈ ਥਾਣੇ ਦੇ ਲੈਵਲ ਤੇ, ਦੂਜੇ ਲੈਵਲ ਤੇ ਜਿਹੜੀ ਤੁਸੀਂ ਕਹਿ ਰਹੇ ਹੋ, ਹੋ ਸਕਦੀ ਹੈ, ਉਹਨਾਂ ਤੇ ਵੀ ਐਕਸ਼ਨ ਹੋਏਗਾ। ਐਸਪੀ ਐਸਪੀ ਰੈਂਕ ਤੱਕ ਦੇ ਬੰਦੇ ਤੇ ਹੋ ਰਿਹਾ, ਜਿਹੜੇ ਕੋਈ ਪੁਰਾਣਾ ਮਿਨਿਸਟਰ ਇਨਵੋਲਵ ਸੀਗੇ ਉਹਨਾਂ ਤੇ ਵੀ ਹੋਏਗਾ।
ਇਹ ਨੈਕਸਸ ਨੂੰ ਸਮੈਸ਼ ਕਰਾਂਗੇ। ਕਰ ਦਿੱਤਾ ਸੀ ਤਕਰੀਬਨ ਤਕਰੀਬਨ, ਜਿਹੜੀ ਬਾਕੀ ਰਹਿੰਦੀ ਕਸਰ ਹੈ ਪੂਰੀ ਕਰ ਦਾਂਗੇ। ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜੀ। ਜਿਹੜਾ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕਰ ਰਿਹਾ, ਉਸ ਬੰਦੇ ਨੂੰ ਇਹ ਸਰਕਾਰ ਬਰਬਾਦ ਕਰੇਗੀ।
ਏਆਈਜੀ ਏਆਈਜੀ ਰਾਜਜੀਤ ਭੁੱਲਰ ਦਾ ਕਰੋੜਾਂ ਰੁਪਏ ਦੀ ਡਰੱਗ ਰੈਕਟ 'ਚ ਜਿਹੜਾ ਆਇਆ ਸੀ ਨਾਮ, ਉਹਦਾ ਘਰ ਕਦੋਂ ਢਾਹ ਰਹੀ ਹੈ ਪੰਜਾਬ ਸਰਕਾਰ?
ਸਰ, ਜਿਹੜੇ ਬੱਚੇ ਖਾ
ਉਹਦੀ ਪ੍ਰਾਪਰਟੀ ਅਟੈਚ ਹੋ ਚੁੱਕੀ ਹੈ ਜੀ। ਉਹਦਾ ਜੋ ਸਾਰਾ ਪ੍ਰੋਸੈਸ ਹੈ, ਉਹ ਉਹ- ਉਹਨੂੰ ਉਹਨੂੰ ਬਖਸ਼ਿਆ ਨਹੀਂ ਜਾਏਗਾ ਉਹਨੂੰ।
ਜੀ।
ਉਹ ਵੀ
ਸਰ ਇੱਕ
ਇੱਕ ਇੱਕ ਬਿਕਰ
ਭਗੌੜਾ ਹੀ ਆ, ਉਹ ਵੀ ਭਗੌੜਾ ਹੀ ਆ, ਉਹਦੀ ਉਹ- ਉਹਦੇ ਤੇ ਵੀ ਲੀਗਲ ਕਾਰਵਾਈ ਹੋਊ।
ਸਰ, ਡੀ ਐਡਿਕਸ਼ਨ ਚ ਜਿਹੜੇ ਬ- ਬੱਚੇ ਦਾਖਲ ਆ, ਉਹਨਾਂ ਲਈ ਅਹ, ਉਹਨਾਂ ਇਸ ਤੋਂ ਬਾਅਦ ਕੀ ਅਹ, ਸਰਕਾਰ
ਇੱਕ ਬਿਕਰਮ ਸਿੰਘ ਮਜੀਠ
ਜਿਹੜੇ ਖਾਣ ਦੇ ਆਦੀ ਹੈ ਜਾਂ ਮਾਈਨਰ ਨੇ,
ਕਰ ਰਹੀ ਹੈ?
ਹਾਂ ਆ ਇਹ ਤੁਹਾਡਾ ਸਵਾਲ ਬਹੁਤ ਵਧੀਆ।
ਉਹਨਾਂ ਲਈ ਕੁਝ? ਹਾਂਜੀ।
ਜਿਹੜੇ ਖਾਣ ਦੇ ਆਦੀ ਆ, ਜਿਹਨਾਂ ਦੇ ਹੱਡਾਂ 'ਚ ਰਚ ਗਈ ਇਹ, ਉਹਦੇ ਵਾਸਤੇ ਸਾਡਾ ਪਹਿਲੀ ਕੋਸ਼ਿਸ਼ ਇਹ ਆ ਵੀ ਜਿਹੜੇ ਟੀਕੇ ਲਾਉਂਦੇ ਆ, ਉਹਨਾਂ ਦੇ ਟੀਕੇ ਇਮੀਡੀਏਟਲੀ ਬੰਦ ਕਰਕੇ ਓਰਲ ਸਬਸਟੀਟਿਊਸ਼ਨ ਥੈਰੇਪੀ, ਉਹਨਾਂ ਨੂੰ ਅਸੀਂ ਗੋਲੀਆਂ ਤੇ ਲਿਆਈਏ।
ਹਾਂਜੀ।
ਉਹਦੇ ਨਾਲ ਬਹੁਤ ਓਵਰਡੋਜ਼ ਡੈਥ ਹੋਣੀਆਂ ਬੰਦ ਹੋ ਜਾਣਗੀਆਂ, ਹਾਰਮ ਰਿਡਕਸ਼ਨ ਹੋ ਗਿਆ। ਫਿਰ ਉਸ ਤੋਂ ਬਾਅਦ ਜਿਹੜਾ ਦੂਜਾ ਸਟੈਪ ਹੈ ਕਿ ਹੌਲੀ ਹੌਲੀ ਗੋਲੀਆਂ ਘੱਟ ਕਰਕੇ ਉਹਨੂੰ ਬੰਦ ਕਰਾਈਏ। ਇਹਦੇ ਨਾਲ ਅਸੀਂ ਜੋ ਨਵਾਂ ਕਰ ਰਹੇ ਹਾਂ, ਅਸੀਂ ਇੱਕ ਤਾਂ ਇਹ ਕਰ ਰਹੇ ਹਾਂ ਵੀ ਉਹਨਾਂ ਨੂੰ ਜਿਹੜਾ ਹੈਗਾ ਅਹ, ਜਦੋਂ ਉਹਨਾਂ ਨੂੰ ਆਪਾਂ ਡੀ ਐਡਿਕਸ਼ਨ ਕਰਨੀ ਆ, ਨਾਲ ਉਹਦਾ ਸਕਿੱਲ ਡਿਵੈਲਪਮੈਂਟ ਕਰਾਉਣਾ, ਉਹਨਾਂ ਨੂੰ ਕੋਈ ਖੇਡਾਂ ਦਾ, ਕੋਈ ਮਤਲਬ ਖੇਤੀਬਾੜੀ ਦਾ, ਕੋਈ ਕੋਈ ਕਿਸਮ ਦਾ ਜਿਹੜਾ ਵੀ ਕਰਨਾ ਚਾਹੁੰਦੇ ਆ, ਚਾਹੇ ਉਹ ਕੁਕਿੰਗ ਦਾ ਹੋਵੇ, ਕੋਈ ਇਲੈਕਟ੍ਰੀਸ਼ਨ ਦਾ ਹੋਵੇ, ਮੋਟਰ ਮਕੈਨਿਕ ਦਾ ਹੋਵੇ, ਕੋਈ ਵੀ ਜਿਹੜਾ ਕੋਰਸ ਜਿਹੜਾ ਬੱਚਾ ਕਰਨਾ ਚਾਹੁੰਦਾ, ਉਹਨਾਂ ਨੂੰ ਉਹ ਕੋਰਸ ਕਰਕੇ ਕੰਮ ਤੇ ਲਾਇਆ ਜਾਵੇ। ਦੂਜਾ ਅਸੀਂ ਨਵਾਂ ਇਹ ਕਰ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਸੈਂਟਰ ਹੈ ਇੱਥੇ, ਇਹਦੇ ਵਿੱਚ ਅਸੀਂ ਇੱਕ ਨਾਰਕੋਟਿਕ ਅਨੋਨਿਮਸ ਕਰਕੇ ਆ, ਅਲਕੋਹਲਿਕ ਅਨੋਨਿਮਸ ਵੀ ਆ, ਉਹਨਾਂ ਦੇ ਅਸੀਂ ਗਰੁੱਪ ਬਣਾ ਰਹੇ ਹਾਂ। ਇਹ ਅਸੀਂ ਪੰਜਾਬ ਦੇ ਲੈਵਲ ਤੇ ਬਣਾਉਣੇ ਸ਼ੁਰੂ ਕਰਤੇ ਵੀ ਜਿੰਨੇ ਸਾਡੇ ਸੈਂਟਰ ਆ, ਜਿੱਥੇ ਨਸ਼ਾ ਛੁਡਾਊ ਕੇਂਦਰ ਆ, ਉੱਥੇ ਇੱਕ ਨਾਰਕੋਟਿਕ ਅਨੋਨਿਮਸ ਦਾ ਗਰੁੱਪ ਬਣਾਵਾਂਗੇ। ਉਹ ਇੱਕ ਜਿਹੜੇ ਪੁਰਾਣੇ ਬੰਦੇ ਹੁੰਦੇ, ਜਿਹੜੇ ਨਸ਼ਾ ਛੱਡਤਾ, ਹੁਣ ਕੰਮ ਕਰਦੇ ਆ, they are a support group. ਉਹ ਹਫ਼ਤੇ 'ਚ ਇੱਕ ਵਾਰੀ ਮਿਲਦੇ ਆ। ਪਲੱਸ ਫੈਮਿਲੀ ਕਾਉਂਸਲਿੰਗ ਤੇ ਕਮਿਊਨਿਟੀ ਇੰਟੈਗ੍ਰੇਸ਼ਨ ਤੇ ਇਹਨੂੰ ਸਕਿੱਲ ਡਿਵੈਲਪਮੈਂਟ ਤੇ ਇੰਪਲੋਇਮੈਂਟ ਜਨਰੇਸ਼ਨ ਨਾਲ ਜੋੜ ਕੇ ਇਹ ਇੱਕ ਕੰਪਰੀਹੈਂਸਿਵ ਜਿਹੜੀ ਅਪਰੋਚ ਆ, ਅਸੀਂ ਉਹ ਲੈ ਕੇ ਚੱਲ ਰਹੇ ਹਾਂ।
ਸਰ, ਅਮੂਮਨ ਇਹ ਦੇਖਿਆ ਜਾਂਦਾ ਵੀ ਉਹਨਾਂ ਦੇ ਮਾਮਲਾ ਪਰਚਾ ਦਰਜ ਕਰਕੇ ਉਹਨਾਂ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਉਹਨਾਂ ਨੂੰ ਕਿਤੇ ਘੱਟ ਮਾਤਰਾ ਵਾਲਿਆਂ ਨੂੰ ਕਿਤੇ ਕੁਝ।
ਇਹ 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 ਵੀ ਅਸੀਂ ਜਿਹੜਾ ਹੈਗਾ, ਇਹ ਵੀ ਬਹੁਤ ਅਹਿਮ ਸਵਾਲ ਹੈ। ਇਹਦੇ ਵਿੱਚ ਨਾ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ, ਲੀਗਲਾਈਜ਼ ਨਹੀਂ ਕਰ ਰਹੇ, ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ। ਇਹਦਾ ਮਤਲਬ ਕੀ ਆ ਕਿ ਜਿਹੜਾ ਬੰਦੇ ਕੋਲੇ ਕੰਜ਼ੰਪਸ਼ਨ ਕੁਆਂਟੀਟੀ ਆ, ਥੋੜੀ ਅਮਾਉਂਟ ਆ, ਵੀ ਉਹ ਨਸ਼ੇੜੀ ਆ ਜਾਂ ਉਹ ਫਸਟ ਟਾਈਮ ਡਰੱਗ ਐਡਿਕਟ ਹੈ ਜਾਂ ਉਹ ਫੀਮ ਭੁੱਕੀ ਵਾਲਾ ਜਾਂ ਹੋਰ ਕੋਈ ਮਾਈ ਜਿਹੜਾ ਛੋਟਾ ਮੋਟਾ ਨਸ਼ਾ ਕਰਦਾ, ਉਹਨਾਂ ਨੂੰ ਅਸੀਂ ਅਹ, ਕੋਸ਼ਿਸ਼ ਕਰ ਰਹੇ ਵੀ ਉਹ ਗੋਲੀਆਂ ਬਿਨਾਂ ਲੈਣ। ਉਹਨਾਂ ਨੂੰ ਜੇਲ੍ਹ 'ਚ ਨਹੀਂ ਭੇਜਣਾ, ਉਹਨਾਂ ਨੂੰ ਹਸਪਤਾਲ 'ਚ ਭੇਜਣਾ। ਜੇਲ੍ਹ ਦੇ ਵਿੱਚ ਸਿਰਫ ਜਿਹੜਾ ਰਿਪੀਟ ਅਫੈਂਡਰ ਹੈ, ਜਿਹੜਾ ਵਾਇਲੈਂਟ ਹੈ ਔਰ ਜਿਹੜਾ ਸੁਧਰ ਜਿਹੜਾ ਵਿਗੜਿਆ ਹੋਇਆ ਬੰਦਾ, ਉਹ ਵਾਲੇ ਜੇਲ੍ਹ 'ਚ ਭੇਜਣੇ। ਉਹਦੇ ਨਾਲ ਸਾਡੀਆਂ ਜੇਲ੍ਹਾਂ ਵੀ ਡੀਕੰਜੈਸਟ ਹੋਣਗੀਆਂ, ਜੁਡੀਸ਼ੀਅਲ ਕੋਰਟਸ ਤੇ ਵੀ, ਪੁਲਿਸ ਤੇ ਵੀ ਬਰਡਨ ਘਟੇਗਾ। ਪੁਲਿਸ ਜਿਹੜਾ ਹੈਗਾ ਉਹ ਸਾਰਾ ਜਿਹੜਾ ਹੈਗਾ ਆਪਣਾ ਸਾਰਾ ਧਿਆਨ ਜਿਹੜਾ ਹੈਗਾ, ਮਤਲਬ ਜਿਹੜਾ ਜਸਟਿਸ ਹੈ ਇਹ ਰਿਫਾਰਮਿਸਟ ਹੋਣਾ ਚਾਹੀਦਾ। ਅਸੀਂ ਜਿਹੜੇ ਤੁਸੀਂ ਮੈਂ ਦੇਖਿਆ ਵੀ ਨੀਚੇ ਵੀ ਦੋ ਬੱਚੇ ਸੀਗੇ, ਇਸ ਤੋਂ ਪਹਿਲਾਂ ਮੈਂ ਮੋਗਾ ਜਾ ਕੇ ਆਇਆ, ਉੱਥੇ ਚਾਰ ਪੰਜ ਬੱਚੇ ਸੀ ਜਿਨ੍ਹਾਂ ਨੇ ਚੌਦਾਂ ਸਾਲ, ਪੰਦਰਾਂ ਸਾਲ, ਸੋਲਾਂ ਸਾਲ ਤੇ ਨਸ਼ਾ ਸ਼ੁਰੂ ਕੀਤਾ। ਇਹ ਯੰਗ ਬੰਦੇ ਨੂੰ ਨਸ਼ਾ ਲਾਉਂਦੇ ਆ ਜੀ। ਤੇ ਅਸੀਂ ਸਕੂਲਾਂ ਦੇ ਵਿੱਚ ਐਜੂਕੇਸ਼ਨਲ ਜਿਹੜੀ ਕੰਪੇਨ ਆ ਸ਼ੁਰੂ ਕਰ ਰਹੇ ਹਾਂ ਕਿ ਬੱਚਿਆਂ ਨਾਲ ਗੱਲਬਾਤ ਕਰੀਏ। ਔਰ ਪੇਰੈਂਟਸ ਨੂੰ ਮੈਂ ਤੁਹਾਡੇ ਥਰੂ ਵੀ ਅਪੀਲ ਕਰਦਾ, ਮੈਂ ਬਾਰ-ਬਾਰ ਥਾਂ ਥਾਂ ਤੇ ਜਾ ਕੇ ਵੀ ਕਰਦਾ ਕਿ ਆਪਣੇ ਪੇਰ ਬੱਚਿਆਂ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰੋ। ਤੁਸੀਂ ਉਹਨਾਂ ਨੂੰ ਮੋਬਾਈਲ ਲੈ ਦਿੰਦੇ ਹੋ, ਮੋਟਰਸਾਈਕਲ ਲੈ ਦਿੰਦੇ ਹੋ, ਹੋਰ ਬਹੁਤ ਸਾਰੇ ਗੈਜਟ ਲੈ ਦਿੰਦੇ ਹੋ, ਪਰ ਟਾਈਮ ਨਹੀਂ ਦਿੰਦੇ ਉਹਨਾਂ ਨੂੰ। ਟਾਈਮ ਦਿਓ ਬੱਚਿਆਂ ਨੂੰ, ਟਾਈਮ ਚਾਹੀਦਾ ਹੁੰਦਾ। ਜੇ ਤੁਹਾਡਾ ਬੱਚਾ ਗੁੰਮਸੁੰਮ ਹੈ, ਘਰ ਦੇ ਵਿੱਚੋਂ ਚੀਜ਼ਾਂ ਗਾਇਬ ਹੋ ਰਹੀਆਂ, ਬਹੁਤ ਸਾਰੇ ਸਾਈਨ ਹੁੰਦੇ ਆ, ਸਾਰਾ ਕੁਝ ਸਿਖਾ ਰਹੇ ਆ। ਜਿਹੜੇ ਨਰਸਿੰਗ ਸਟੂਡੈਂਟ ਆ, ਉਹਨਾਂ ਨੂੰ ਉਹਨਾਂ ਨੂੰ ਜਿਹੜੇ ਹੈਗੇ ਆ, ਅਸੀਂ ਮਤਲਬ ਕਾਉਂਸਲਿੰਗ ਸਕਿੱਲ ਸਿਖਾ ਰਹੇ ਆ, ਯੋਗਾ ਸ਼ੁਰੂ ਕਰਾ ਰਹੇ ਆ, ਸਪੋਰਟਸ ਸ਼ੁਰੂ ਕਰਾ ਰਹੇ ਆ, ਡਰੱਗ ਡੀ ਐਡਿਕਸ਼ਨ ਸੈਂਟਰਾਂ 'ਚ ਸਕਿੱਲ ਡਿਵੈਲਪਮੈਂਟ ਸ਼ੁਰੂ ਕਰਾ ਰਹੇ ਆ। ਸੋ ਗਵਰਨਮੈਂਟ ਕੋਸ਼ਿਸ਼ ਕਰ ਰਹੀ ਹੈ ਔਰ ਮੈਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਾਨੂੰ ਮੀਡੀਆ ਦਾ ਔਰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ।
ਸਰ
ਮੰਤਰੀ ਸਾਹਿਬ, ਇੱਕ ਸਵਾਲ ਹੈਗਾ ਕਿ ਲਗਭਗ ਪੰਜ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜਦੋਂ ਦੀ ਜੀਭ ਵਾਲੀ ਗੋਲੀ ਚੱਲੀ ਹੈ ਨਸ਼ਾ ਛਡਾਉਣ ਵਾਸਤੇ, ਤੇ ਲਗਭਗ ਪੰਜ ਪੰਜ ਸਾਲ ਪੁਰਾਣੇ ਹੀ ਲੋਕ ਅੱਜ ਵੀ ਜੀਭ ਵਾਲੀ ਗੋਲੀ ਲੈ ਰਹੇ ਆ, ਉਹ ਬੰਦ ਨਹੀਂ ਹੋ ਰਹੀ। ਉਸ ਚੀਜ਼ ਨੂੰ ਕਿਵੇਂ ਕਰ ਸਕਦਾ ਤੇ ਉਹ ਡਾਟਾ ਕੋਈ ਹੈ ਸਰਕਾਰ ਕੋਲ ਕਿ ਕਿੰਨੇ ਲੋਕਾਂ ਨੇ ਛੱਡਤੀ ਉਹ ਗੋਲੀ ਵੀ?
ਹੈਗਾ ਜੀ, ਸਾਰਾ ਸਾਰਾ ਕੁਝ ਸਾਰਾ ਕੁਝ ਹੈਗਾ, ਸਾਰਾ ਕੁਝ ਹੈਗਾ। ਦੇਖੋ, ਜੇ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਆ ਹੁਣ ਤੱਕ ਦੀ ਸਰਕਾਰਾਂ ਦੀ ਅਪਰੋਚ ਸੀ ਨਾ ਜੀ, ਉਹਨਾਂ ਨੇ ਉਹ ਗੋਲੀ ਤਾਂ ਦੇ ਦਿੱਤੀ, ਉਹਨਾਂ ਨੇ ਉਹਨਾਂ ਨੇ ਜਿਹੜਾ ਫੀਮ ਭੁੱਕੀ ਵਾਲੇ ਨੂੰ ਹਟਾ ਕੇ ਉਸ ਗੋਲੀ ਤੇ ਲਾਣਾ ਸ਼ੁਰੂ ਕਰ ਦਿੱਤਾ। ਅਸੀਂ ਇਹ ਇਨਹੈਰਿਟ ਕੀਤਾ, ਅਸੀਂ ਉਹਨੂੰ ਟ੍ਰੈਂਡ ਨੂੰ ਚੇਂਜ ਕਰ ਰਹੇ ਹਾਂ। ਅਸੀਂ ਸਕਸੈਸ ਕੀ ਹੈ ਜੀ? ਜਿਹੜਾ ਬੰਦਾ ਟੀਕਾ ਲਾਉਂਦਾ ਉਹ ਗੋਲੀ ਤੇ ਆ ਜੇ, ਜਿਹੜਾ ਗੋਲੀ ਖਾਂਦਾ ਉਹ ਘੱਟ ਗੋਲੀਆਂ ਖਾਵੇ ਤੇ ਉਹ ਹੌਲੀ ਹੌਲੀ ਗੋਲੀਆਂ ਬੰਦ ਕਰੇ। ਦੂਜਾ ਹੈਗਾ ਵੀ ਉਹ ਗੋਲੀ ਤਾਂ ਲੈ ਰਿਹਾ ਲੇਕਿਨ ਆਪਣਾ ਕੰਮ ਕਰ ਰਿਹਾ ਕੋਈ ਨਾ ਕੋਈ, ਉਹ ਕ੍ਰਿਮੀਨਲ ਐਕਟੀਵਿਟੀ ਨਹੀਂ ਕਰ ਰਿਹਾ, ਲੁੱਟਾਂ ਖੋਹਾਂ ਨਹੀਂ ਕਰ ਰਿਹਾ, ਉਹ that is second success. ਤੀਜੀ ਹੈਗੀ ਆ ਵੀ ਉਹਨੇ ਨਸ਼ਾ ਛੱਡ ਵੀ ਦਿੱਤਾ ਔਰ ਆਪਣਾ ਕੰਮ ਕਰ, ਉਹਨੇ ਕੋਈ ਸਕਿੱਲ ਡਿਵੈਲਪਮੈਂਟ ਕਰ ਲਈ ਤੇ ਉਹਨੇ ਆਪਣਾ ਕੰਮ ਸ਼ੁਰੂ ਕਰ ਲਿਆ। ਚੌਥਾ ਹੈਗਾ ਵੀ ਉਹ ਮੋਟੀਵੇਟਰ ਬਣ ਗਿਆ, ਹੁਣ ਉਹ ਪੀਅਰ ਐਜੂਕੇਟਰ ਬਣ ਗਿਆ। ਸੋ these are steps, ਅਸੀਂ ਸਟੈਪ ਵਾਈਜ਼ ਚੱਲ ਰਹੇ ਹਾਂ ਤੇ ਹੌਲੀ ਹੌਲੀ ਆਪਾਂ ਕਾਮਯਾਬ ਹੋ ਜਾਵਾਂਗੇ ਜੀ, we will come over.
ਸਰ ਇੱਕ ਡੀਜੀਪੀ ਸ਼ਸ਼ੀਕਾਂਤ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਇੱਕ ਰਿਪੋਰਟ ਦਿੱਤੀ ਸੀ, ਜਿਹਦੇ ਚ ਬੀਐਸਐਫ ਦੇ ਤੇ ਕਈ ਹੋਰ ਵੱਡੇ ਅਧਿਕਾਰੀਆਂ ਦੇ ਨਾਮ ਉਹਨਾਂ ਨੇ ਦਿੱਤੇ ਸੀ। ਤੁਸੀਂ ਉਹ ਰਿਪੋਰਟ ਚੱਕ ਕੇ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਬਾਰੇ ਕੋਈ ਸ਼ੁਰੂਆਤ ਕੀਤੀ ਜੀ?
ਦੇਖੋ, ਉਹ ਸਾਰਾ ਕੁਝ ਵੀ ਹੁੰਦਾ ਰਹੂਗਾ।
ਜੀ।
ਇਸ ਵੇਲੇ ਜਿਹੜਾ ਮੇਰੇ ਵਾਸਤੇ ਐਜ਼ ਏ ਹੈਲਥ ਮਿਨਿਸਟਰ, ਇੱਕ ਡਾਕਟਰ ਹੋਣ ਦੇ ਨਾਤੇ ਚੈਲੰਜ ਹੈ ਕਿ ਜਿਹੜੇ ਬੱਚੇ ਨਸ਼ੇ ਸੁਣ ਲਓ, ਸੁਣ ਲਓ ਮੇਰੀ ਗੱਲ ਨੂੰ, ਸੁਣ ਲਓ ਗੱਲ ਨੂੰ, ਸਰਕਾਰ ਦੇ ਕੰਮ ਆ ਸਾਰੇ ਨਾ ਜੀ।
ਤੁਸੀਂ ਸਰਕਾਰ ਵੀ ਹੋ ਸਰ। ਜੀ। ਜੀ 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 ਜੀ
ਉਹਦੇ ਵਾਸਤੇ ਉਹਦੇ ਵਾਸਤੇ ਇੱਕ ਡਿਪਾਰਟਮੈਂਟ ਹੈ ਪੂਰਾ ਜੀ, ਉਹ ਕਾਰਜ ਕਾਰਵਾਈ ਚੱਲਦੀ ਰਹੂਗੀ।
ਜੀ।
ਤੁਸੀਂ ਕਿਸੇ ਨੇ ਬਿਕਰਮ ਮਜੀਠੀਆ ਦਾ ਵੀ ਪੁੱਛਿਆ ਸੀਗਾ ਸੁਪਰੀਮ ਕੋਰਟ, ਸੁਣ ਲਓ, ਸੁਣ ਲਓ ਮੇਰੀ ਗੱਲ ਸੁਣੋ।
ਹਾਂ, ਬਿਕਰਮ ਮਜੀਠੀਆ ਤੇ ਵੀ ਕੋਈ ਹਜੇ ਤੱਕ ਉਸ ਤਰੀਕੇ ਦੀ।
ਅਗਲਾ ਬੰਦਾ ਹੈ ਜੀ, ਉਹ ਜਿਹੜਾ ਕੋਰਟ ਜਾਣਾ ਉਹਦਾ ਰਾਈਟ ਹੈ ਜੀ, ਕੋਰਟ ਚਲਾ ਗਿਆ ਸੁਪਰੀਮ ਕੋਰਟ ਤੱਕ, ਸੁਪਰੀਮ ਕੋਰਟ ਨੇ ਉਹਨੂੰ ਡਾਇਰੈਕਸ਼ਨ ਦੇ ਦਿੱਤੀਆਂ।
ਜੀ ਜੀ ਜੀ
Now law will take its course and it's taking its course.
ਜੀ ਜੀ
ਚਾਹੇ ਚਾਹੇ ਕੋਈ ਰਿਟਾਇਰਡ ਐਸਪੀ ਹੋਵੇ, ਕੋਈ ਫਾਰਮਰ ਮਿਨਿਸਟਰ ਹੋਵੇ, ਸੋ ਉਹ ਇੱਕ ਅਲੱਗ ਮਹਿਕਮਾ ਹੈ। ਮੇ ਜਿਹੜਾ ਮੈਂ ਤੁਹਾਡੇ ਸਾਹਮਣੇ ਬੈਠਾ ਹਾਂ, ਮੈਂ ਇੱਕ ਡਾਕਟਰ ਹਾਂ ਔਰ ਇੱਕ ਹੈਲਥ ਮਿਨਿਸਟਰ ਹਾਂ। ਮੈਂ ਹਾਰਮ ਰਿਡਕਸ਼ਨ ਕਰਨੀ ਹੈ, ਮੈਂ ਸਟਿਗਮਾ ਰਿਡਕਸ਼ਨ ਕਰਨੀ ਹੈ, ਮੈਂ ਡਿਮਾਂਡ ਰਿਡਕਸ਼ਨ ਕਰਨੀ ਹੈ, ਮੈਂ ਤਿੰਨ ਕੰਮ ਕਰਨੇ ਆ। ਸੋ ਮੈਂ ਉਹ ਤਿੰਨ ਕੰਮਾਂ ਤੇ ਫੋਕਸ ਕਰ ਰਿਹਾ। ਜਿਹੜੇ ਹਰ ਜਿਹੜੇ ਜਿਨ੍ਹਾਂ ਦਾ ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ ਜਿਹਨਾਂ ਦਾ ਲਾ ਐਂਡ ਆਰਡਰ ਦਾ, ਉਹ ਕਰ ਰਹੇ ਆ ਸਾਰਾ ਜੋ ਵੀ।
ਸਰ, ਇੱਕ ਹੈਲਥ
ਠੀਕ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਹੈ ਜੀ।
ਸਰ, ਇੱਕ ਇੱਕ ਕੁਐਸਚਨ ਸੀ ਹੈਲਥ ਡਿਪਾਰਟਮੈਂਟ।
ਸਰ, ਮੀਟਿੰਗ ਇਸੇ ਪਲਾਨ ਤੇ ਅੱਜ ਕੋਈ ਵੱਖਰਾ? ਪਿੰਡਾਂ ਜਾਣਾ ਲਾ ਉਹ ਸਰਕਾਰ।
ਹਾਂ, ਉਹਦੇ ਚ ਅਸੀਂ ਨਾ ਜੀ ਬਹੁਤ ਸਾਰੇ ਮੁਹੱਲਾ ਕਲੀਨਿਕ ਬਣਾਏ ਅਸੀਂ ਔਰ ਉਹਦੇ 'ਚ ਸਾਡਾ ਬਹੁਤ ਅੱਛਾ ਤਜਰਬਾ ਰਿਹਾ। ਉਹਦੇ 'ਚ ਤਕਰੀਬਨ ਤਕਰੀਬਨ ਹੁਣ ਤਿੰਨ ਕਰੋੜ ਦੇ ਨੀਚੇ ਅਸੀਂ ਪਹੁੰਚ ਗਏ ਵੀ ਤਿੰਨ ਕਰੋੜ ਤੋਂ ਦਵਾਈ ਲੈ ਚੁੱਕੇ ਆ। ਉਹਦੇ 'ਚ ਇੱਕ ਕਰੋੜ ਤਕਰੀਬਨ ਤਕਰੀਬਨ ਪੰਦਰਾਂ ਕੁ ਲੱਖ ਬੰਦੇ ਉਹ ਆ ਜਿਹੜੇ ਇੱਕ ਵਾਰੀ ਉੱਥੇ ਗਏ ਤੇ ਬਾਕੀ ਉਹ ਜਿਹੜੇ ਬਾਰ-ਬਾਰ ਗਏ। ਕਿਸੇ ਨੂੰ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਲਗਾਤਾਰ ਦਵਾਈ ਲੈ ਰਹੇ ਆ। ਜੇ ਬਲੱਡ ਪ੍ਰੈਸ਼ਰ ਸ਼ੂਗਰ ਦਾ ਮਰੀਜ਼ ਲਗਾਤਾਰ ਦਵਾਈ ਲਊਗਾ, ਉਹਦੇ ਗੁਰਦੇ ਨਹੀਂ ਫੇਲ ਹੋਣਗੇ, ਹਾਰਟ ਅਟੈਕ ਦੀ ਇੰਸੀਡੈਂਸ ਘਟੇਗੀ, ਜਿਹੜਾ ਅਧਰੰਗ ਹੁੰਦਾ ਉਹਦੀ ਇੰਸੀਡੈਂਸ ਘਟੇਗੀ। ਸੋ ਇਹਦੇ ਲੌਂਗ ਟਰਮ ਬੈਨੀਫਿਟ ਹੋਣਗੇ ਜੀ। ਉਹਦੇ ਬੰਦੇ ਦੀ ਪ੍ਰੋਡਕਟਿਵਿਟੀ ਵਧੇਗੀ। ਜਿਹੜੇ ਲਾਸ ਆਫ ਮੈਨ ਡੇਜ਼ ਹੁੰਦਾ ਕਿ ਬੰਦਾ ਬਿਮਾਰ ਹੋ ਗਿਆ, ਦਵਾਈ ਲੈਣ ਨਹੀਂ ਗਿਆ, ਘਰੇ ਪਿਆ ਰਿਹਾ ਹਫਤਾ, ਉਹ ਦਵਾਈ ਲੈ ਕੇ ਦੋ ਦਿਨ 'ਚ ਠੀਕ ਹੋ ਜਾਊਗਾ, ਪੰਜ ਦਿਨ ਕੰਮ ਕਰੂਗਾ ਉਹ। ਸੋ ਪ੍ਰੋਡਕਟਿਵਿਟੀ ਵਧੇਗੀ ਇਹਦੇ ਨਾਲ। ਹੁਣ ਅਸੀਂ ਕੀ ਕੀਤਾ ਕਿ ਇੱਕ ਅਸੀਂ ਮੁਹੱਲਾ ਕਲੀਨਿਕ ਬਣਾਤਾ, ਇੱਕ ਪਿੰਡ 'ਚ ਬਣਾਤਾ, ਦੂਜਾ ਪਿੰਡ ਦੋ ਕਿਲੋਮੀਟਰ ਹੈ, ਉਸ ਤੋਂ ਅਗਲਾ ਚਾਰ ਕਿਲੋਮੀਟਰ ਹੈ, ਉਹ ਨਹੀਂ ਜਾਂਦੇ, ਉੱਥੇ ਵੀ ਨਹੀਂ ਜਾਂਦੇ ਉਹ। ਤੇ ਅਸੀਂ ਹੁਣ ਨਾ ਇੱਕ ਮੋਬਾਈਲ ਮੁਹੱਲਾ ਕਲੀਨਿਕ ਆਉਣਗੇ। ਅਸੀਂ ਇਕੱਤਰ ਸਾਡੇ ਕੰਮ ਕਰ ਰਹੇ ਆ, ਬਠਿੰਡੇ ਦਿੱਤੇ ਆ ਜੀ ਮੈਂ ਪਿਛਲੇ ਹਫਤੇ, ਮਾਨਸੇ 'ਚ ਦਿੱਤੇ ਆ, ਪਟਿਆਲੇ 'ਚ, ਸੰਗਰੂਰ 'ਚ ਚੱਲ ਰਿਹਾ, ਗੁਰਦਾਸਪੁਰ ਚੱਲ ਰਿਹਾ, ਇਕੱਤਰ ਸਾਡੇ ਚੱਲ ਰਿਹਾ। ਉਹਦੇ ਵਿੱਚ ਚਾਲੀ ਟੈਸਟ ਕਰਦੇ ਆ, ਮੌਕੇ ਤੇ ਕਰਦੇ ਆ, ਉਸ ਲਈ ਰਿਪੋਰਟ ਦੇ ਦਿੰਦੇ ਆ। ਸਾਡੇ ਵਾਲੀ ਤੇ ਦੂਜੇ ਦਿਨ ਆਉਂਦੀ ਆ ਹੁਣ ਵਾਲੇ 'ਚ। ਔਰ ਦਵਾਈਆਂ ਇੱਥੇ ਅੱਸੀ ਸੀਗੀਆਂ, ਸੌ ਤੋਂ ਵੱਧ ਦਵਾਈਆਂ ਦਿੰਦੇ ਆ। ਔਰ ਉਹਨਾਂ ਨੇ ਪਿੰਡ 'ਚ ਜਾਣਾ, ਫਿਕਸ ਡੇ ਤੇ ਫਿਕਸ ਟਾਈਮ ਤੇ ਆਉਣਾ ਉਹਨਾਂ ਨੇ। ਉਹਦੇ ਨਾਲ ਹਰ ਪਿੰਡ ਦੇ ਵਿੱਚ ਸਾਡੀ ਰੀਚ ਹੋ ਜਾਏਗੀ। ਪੰਜਾਬ ਦੇ ਜਿੰਨੇ ਤੇਰਾਂ ਹਜ਼ਾਰ ਦੋ ਸੌ ਸੰਤਾਲੀ ਪਿੰਡ ਆ, ਦੋ ਸੌ ਚਾਲੀ, ਉਹਨਾਂ ਸਾਰਿਆਂ ਦੇ ਵਿੱਚ ਸਾਡੀ ਜਿਹੜੀ ਹੈਗੀ ਆ ਸਾਡੀ ਜਿਹੜਾ ਮੋਬਾਈਲ ਕਲੀਨਿਕ ਜਾਊਗਾ। ਕੁਛ ਤਾਂ ਪੱਕੇ ਬਣੇ ਹੋਏ ਆ, ਕਿਤੇ ਹਸਪਤਾਲ ਵੀ ਬਣਿਆ, ਜਿਹੜੇ ਨਹੀਂ ਆ ਉਹਨਾਂ ਨੂੰ ਸਾਰਿਆਂ ਨੂੰ ਕਵਰ ਕਰਕੇ ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇਲਾਜ ਕਰਾਂਗੇ। ਇਸੇ ਤਰ੍ਹਾਂ ਜਿਹੜੇ ਤੁਹਾਡੇ ਸੈਕੰਡਰੀ ਕੇਅਰ ਆ ਸਰ, ਤੁਸੀਂ ਦੇਖੋ ਤੁਹਾਡੇ ਹਸਪਤਾਲ 'ਚ ਲਾ ਲਿਖ ਕੇ ਲਾਤਾ ਵੀ ਆਹ ਮੋਬਾਈਲ ਨੰਬਰ ਆ, ਤੁਹਾਨੂੰ ਸਾਰੀਆਂ ਦਵਾਈਆਂ ਹਸਪਤਾਲ ਤੋਂ ਮਿਲਣਗੀਆਂ। ਦਵਾਈਆਂ ਦੇ ਦਿੱਤੀਆਂ, ਠੀਕ ਹੈ ਜੀ, ਡਾਕਟਰ ਭਰਤੀ ਕਰ ਰਹੇ ਆ, ਨਰਸਾਂ ਰੱਖ ਰਹੇ ਆ, ਐਕਸਰੇ, ਅਲਟਰਾਸਾਊਂਡ ਹੋ ਰਹੇ ਆ। ਇਸੇ ਤਰ੍ਹਾਂ ਜਿਹੜੀਆਂ ਮਤਲਬ ਜਿਹੜੀ ਸੈਕੰਡਰੀ ਕੇਅਰ ਹੈ ਟੋਟਲੀ ਫ੍ਰੀ ਹੈ। ਟਰਸ਼ਰੀ ਕੇਅਰ ਦੇ ਵਿੱਚ ਅਸੀਂ ਜਿਹੜਾ ਐਮਰਜੈਂਸੀ ਹੈ, ਡਿਲੀਵਰੀ ਹੈ, ਜਿੱਥੇ ਜਿੱਥੇ ਐਮਰਜੈਂਸੀ ਹੈ ਜੀ, ਉਹਦੇ ਵਿੱਚ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ ਸਰਕਾਰੀ ਹਸਪਤਾਲਾਂ 'ਚ ਉੱਥੇ ਵੀ ਟੋਟਲੀ ਫ੍ਰੀ ਹੋਣਗੀਆਂ ਕਿ ਮਰੀਜ਼ ਨੂੰ ਨਹੀਂ ਕਹਿਣਾ ਜਾ ਕੇ ਦਵਾਈ ਲਿਆਓ। ਐਕਸੀਡੈਂਟਾਂ ਦਾ ਪਹਿਲਾਂ ਹੀ ਕਰਤਾ ਜੀ, ਫਰਿਸ਼ਤੇ ਸਕੀਮ ਲਾਗੂ ਕਰਤੀ। ਸਟੈਮੀ ਪ੍ਰੋਜੈਕਟ ਆ ਸਾਡਾ, ਮਤਲਬ ਜੇ ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਤੀਹ ਹਜ਼ਾਰ ਦਾ ਟੀਕਾ, ਉਹ ਉਹ ਤਰਨ ਤਾਰਨ ਦੇ ਵਿੱਚ ਵੀ ਚਾਰ ਪੰਜ ਲੱਗ ਚੁੱਕੇ ਆ ਜੀ। ਹੱਬ ਐਂਡ ਸਪੋਕ, ਗੋਡੇ ਬਦਲਨੇ ਆ, ਹਾਰਟ ਅਟੈਕ ਦਾ ਇਲਾਜ ਕਰਨਾ, ਬ੍ਰੇਨ ਦਾ ਆਪਰੇਸ਼ਨ ਹੋਣਾ, ਜਿਹੜੇ ਮਹਿੰਗੇ ਵਾਲੇ ਆ ਉਹ ਚਾਰ ਪੰਜ ਸੈਂਟਰ ਬਣਾ ਦਾਂਗੇ ਸਾਰਿਆਂ ਦੇ, ਸਾਰੇ ਪੰਜਾਬ ਦੇ ਲੋਕ ਉੱਥੇ ਜਾ ਕੇ ਕਰਾ ਲੈਣਗੇ। ਬਾਕੀ ਜਿਹੜੀਆਂ ਨਾਰਮਲ ਸਰਵਿਸਿਜ਼ ਆ, ਪ੍ਰਾਇਮਰੀ ਕੇਅਰ ਹੈ, ਸੈਕੰਡਰੀ ਕੇਅਰ ਹੈ, ਯੂਨੀਵਰਸਲ ਸਾਰਿਆਂ ਲਈ ਵੱਲੇ ਹੋਣਗੀਆਂ। ਜੱਚਾ ਬੱਚਾ ਦੀਆਂ ਸਰਵਿਸਿਜ਼ ਬਹੁਤ ਬਿਹਤਰ ਕਰਾਂਗੇ ਆਉਣ ਵਾਲੇ ਦਿਨਾਂ 'ਚ, ਦੋ ਸੌ ਸੈਂਟਰ ਬਣਾਵਾਂਗੇ।
ਸਰ, ਸਟਾਫ ਨਾਲ ਮੁੱਖ ਮਕਸਦ ਇਹੀ ਹੈ ਮੀਟਿੰਗ ਦਾ, ਕੋਈ ਵੱਖਰਾ ਕੋਈ ਪਲਾਨ?
ਮੈਂ ਦੇਖੋ, ਉਹਦੇ 'ਚ ਮੈਂ ਇਹ ਰਿਵਿਊ ਕਰਨਾ, ਉਹਦੇ 'ਚ ਮੇਰਾ ਜਿੰਨੇ ਇੱਥੇ ਡੀ ਐਡਿਕਸ਼ਨ ਸੈਂਟਰ ਆ ਵੀ ਸਾਡੇ ਕੋਲ ਇੰਨੇ ਬੈੱਡਸ ਆ, ਇਹਨਾਂ ਕੋਲ ਕਿੰਨੇ ਬੈੱਡ ਆ, ਜੇਲ੍ਹਾਂ ਓਵਰ ਕਰਾਊਡਡ ਹੈ, ਸਾਡੇ ਡੀ ਐਡਿਕਸ਼ਨ ਸੈਂਟਰ ਖਾਲੀ ਪਏ ਆ, ਉਹਦਾ ਕੀ ਕਾਰਨ ਹੈ, ਇਹ ਗੱਲ ਕਰਨੀ ਹੈ ਇਹਨਾਂ ਦੇ ਨਾਲ। ਸਾਡੇ ਕੋਲੇ ਸਾਈਕੈਟ੍ਰਿਸਟ ਸੱਠ ਹੈਗੇ ਆ ਸਾਰੇ ਪੰਜਾਬ 'ਚ, ਸੱਠ ਇਕਾਹਠ ਹੈਗੇ ਆ, ਪ੍ਰਾਈਵੇਟ ਢਾਈ ਸੌ ਆ, ਉਹਨਾਂ ਨੂੰ ਇੰਪੈਨਲਡ ਕਰਕੇ ਪਾਰਟ ਟਾਈਮ ਉਹਨਾਂ ਦੀਆਂ ਸਰਵਿਸਿਜ਼ ਯੂਜ਼ ਕਰਨੀਆਂ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਸਮਾਜ ਨੂੰ ਫਾਇਦਾ ਹੋਏਗਾ। ਜੇ ਜੇ ਆਪਾਂ ਡਰੱਗ ਐਡਿਕਸ਼ਨ ਖਤਮ ਕਰਤੀ, ਆਪਣਾ ਕ੍ਰਾਈਮ ਪੰਜਾਹ ਪਰਸੈਂਟ ਘੱਟ ਜਾਣਾ, ਸਿੱਧਾ ਹੀ ਪੰਜਾਹ ਪਰਸੈਂਟ ਕ੍ਰਾਈਮ ਰੇਟ ਘੱਟ ਜਾਣਾ। ਔਰਤਾਂ ਸਿਕਿਉਰ ਫੀਲ ਕਰਨਗੀਆਂ, ਬੱਚੇ ਸਿਕਿਉਰ ਫੀਲ ਕਰਨਗੇ। ਜਿਹੜੇ ਤੁਹਾਡੇ ਘਰਾਂ ਦੇ ਵਿੱਚ ਮਾਪੇ ਆ ਜਿਹੜੇ ਰੋਂਦੇ ਆ, ਜੇ ਥੱਲੇ ਬੈਠਾ ਬੰਦਾ ਰੋ ਰਿਹਾ ਸੀਗਾ, ਲੋਕ ਬਰਬਾਦ ਨਹੀਂ ਹੋਣਗੇ ਇਹਦੇ ਕਰਕੇ, ਜ਼ਮੀਨਾਂ ਨਹੀਂ ਵਿਕਣਗੀਆਂ, ਗਹਿਣੇ ਨਹੀਂ ਵਿਕਣਗੇ, ਲੋਕ ਪੰਜਾਬ ਛੱਡ ਕੇ ਬਾਹਰ ਨੂੰ ਨਹੀਂ ਭੱਜਣਗੇ। ਸੋ ਲੋਕਾਂ ਦਾ ਟਰਸਟ ਰੀਸਟੋਰ ਹੋਏਗਾ, ਸਾਨੂੰ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ। ਸੋ ਇਹਨਾਂ ਦੇ ਨਾਲ ਸਾਰਾ ਬੈਠ ਕੇ ਅਸੀਂ ਜਿਹੜੇ ਸਾਰੇ ਵਿਚਾਰ ਕਰਦੇ ਆ, ਮੈਂ ਅਸੀਂ ਵੀ interact with the stakeholders. ਮੈਂ ਮਰੀਜ਼ਾਂ ਨੂੰ ਵੀ ਮਿਲਿਆ, ਡਾਕਟਰਾਂ ਨਾਲ ਵੀ ਗੱਲ ਕਰਾਂਗਾ, ਜਿਹੜੇ ਡੀ ਐਡਿਕਸ਼ਨ ਸੈਂਟਰ ਚਲਾਉਂਦੇ ਉਹਨਾਂ ਨਾਲ ਵੀ ਗੱਲ ਕਰਾਂਗਾ, ਮੀਡੀਆ ਨਾਲ ਵੀ ਗੱਲ ਕਰ ਰਿਹਾ, ਸਾਰਿਆਂ ਨਾਲ ਵੀ talk to all the stakeholders. I think ਸਭ ਤੋਂ ਵਧੀਆ ਇਹੀ ਹੈ।
ਸਰ, ਲਾਸਟ ਸਵਾਲ ਹੈ, ਜਿਹੜੇ ਤੇ ਜਾਂ ਕਰੋਨਾ ਵੇਲੇ ਰੱਖੇ ਗਏ ਸੀ, ਉਹਨਾਂ ਲਈ ਕੋਈ ਸਰਕਾਰ ਕਰ ਰਹੀ? ਕਿਉਂਕਿ ਉਹ ਵਿਚਾਰੇ ਪੰਦਰਾਂ ਦਸ ਦਸ ਸਾਲ ਤੋਂ ਕੰਮ ਕਰ
ਦੇਖੋ, ਜਿਹੜੀ ਸਾਡੀ ਸਰਕਾਰ ਹੈ, ਪਹਿਲੀ ਸਰਕਾਰ ਹੈ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਹੈ। ਕਰਾਂਗੇ ਜੀ, ਜਿਵੇਂ ਜਿਵੇਂ ਸਾਡੇ ਰਿਸੋਰਸਸ ਇੰਪਰੂਵ ਹੋਣਗੇ। ਬਹੁਤ ਸਾਰੇ ਬੰਦਿਆਂ ਦੀ ਅਸੀਂ ਤਨਖਾਹ ਵਧਾ ਰਹੇ ਹਾਂ, ਜਿਹੜੇ ਰੀਹੈਬਿਲਿਟੇਸ਼ਨ ਸੈਂਟਰ 'ਚ, ਇਹਨਾਂ ਦਾ ਵੀ ਇਹਨਾਂ ਦਾ ਵੀ ਮੈਂ ਕਰ ਰਿਹਾ ਹੈਗਾ ਜੀ। ਨਵੇਂ ਵੀ ਭਰਤੀ ਕਰ ਰਿਹਾ, ਇਹਨਾਂ ਦਾ ਵੀ ਕਰ ਰਿਹਾ, ਇਹਨਾਂ ਦੇ ਪੇ ਸਕੇਲ ਬਿਹਤਰ ਕਰ ਰਿਹਾ।
ਠੀਕ।
ਮੀਟਿੰਗ ਦਾ ਟਾਈਮ।